ਬਹਾਦਰ ਪਾਤਸ਼ਾਹ ਜੀ ਮਹਾਰਾਜ ਨੌਵੇਂ ਪਾਤਸ਼ਾਹ ਬਣੇ ਆ, ਗੁਰਤਾ ਗੱਦੀ ਤੇ ਬਿਰਾਜਮਾਨ ਨੇ, ਬੈਠੇ ਨੇ। ਉਹਨਾਂ ਤੇ ਕਦੇ ਗੱਲ ਹੀ ਨਹੀਂ ਕੀਤੀ ਭਾਈ ਇਸ ਗੱਲ ਦੀ। ਉਹ ਤਾਂ ਫਰਿਆਦੀ ਆਏ, ਨਜ਼ਰ ਆਏ। ਉਹ ਕਿਸੇ ਧਰਮ, ਮਜ਼ਹਬ, ਕੌਮ ਨੂੰ ਦੇਖ ਕੇ ਨਹੀਂ ਗਏ ਸੀ। ਇਹ ਉਹੀ ਗੁਰੂ ਹੈ ਨਾ ਜਿਹੜਾ 9 ਸਾਲ ਦੀ ਉਮਰ ਦੇ ਵਿੱਚ ਕਹਿੰਦੇ ਮੈਂ ਤਾਂ ਨਹੀਂ ਤੁਹਾਡਾ ਜਨੇਊ ਪਾਉਣਾ। ਉਹ ਸੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ, ਕਿਉਂਕਿ ਭਾਈ ਮਰਿਆਦਾ ਸੀ। ਹੁਣ ਜਨੇਊ ਕੌਣ ਪਹਿਨਦੇ ਆ? ਕਹਿੰਦੇ ਹਮ ਹਿੰਦੂ ਨਹੀਂ ਹੈ, ਅਸੀਂ ਭਾਈ ਇੱਕ ਇਨਸਾਨ ਹੈ, ਪੂਰੀ ਸ੍ਰਿਸ਼ਟੀ ਉਸ ਮਾਲਕ ਦੀ, ਅਸੀਂ ਉਸ ਖੁਦਾ ਦੇ ਬੰਦੇ ਹਾਂ। ਇਹ ਵੰਡੀਆਂ ਪਾਈਆਂ, ਇਹ ਮਨੁੱਖ ਨੇ ਪਾ ਲਈਆਂ ਕਿ ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਸਿੱਖ ਹੈ, ਇਹ ਤਾਂ ਤੂੰ ਹੀ ਪਾਈ ਬੈਠਾ। ਉਹਦੀ ਨਜ਼ਰ ਤਾਂ ਤੂੰ ਕੇਵਲ ਤੋਂ ਕੇਵਲ ਇੱਕ ਇਨਸਾਨ ਭੇਜਿਆ ਤੇ ਇਨਸਾਨ ਹੀ ਬਣਨਾ ਮਨੁੱਖ ਨੇ। ਹੁਣ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਹੁਣ ਗੱਦੀ ਤੇ ਬੈਠੇ ਹੈ, ਉਹ ਵੀ ਇਸ ਵਿਸ਼ੇ ਬਾਰੇ ਸੋਚ ਸਕਦੇ ਸੀ ਕਿ ਭਾਈ ਮੈਨੂੰ ਕੀ ਲੋੜ ਆ, ਕਿ ਮੈਨੂੰ ਕੀ ਲੋੜ ਆ ਭਾਈ ਇਹਨਾਂ ਦੀ ਖਾਤਰ ਆਪਣੇ ਰਾਜ ਭਾਗ ਛੱਡ ਕੇ, ਗੱਦੀ ਛੱਡ ਕੇ, ਮੈਂ ਕਿਹੜਾ ਇਹਨਾਂ ਦਾ ਗੁਰੂ ਆ। ਐਸਾ ਕੁਛ ਨਹੀਂ। ਇਤਿਹਾਸ ਤੋਂ ਹੀ ਸੁਣਿਆ ਨਾ, ਸ਼ਤਾਬਦੀ ਮਨਾਈ ਹੈ, ਮਨਾਉਣੇ ਚਾਹੁੰਦੇ ਆ, ਚਾਹੀਦੀਆਂ ਨੇ, ਦੁਨੀਆ ਨੂੰ ਪਤਾ ਲੱਗਦਾ ਕਿ ਗੁਰੂ ਸਾਹਿਬਾਨਾਂ ਨੇ ਸੰਸਾਰ ਦੇ ਭਲੇ ਲਈ ਕੀ ਕੁਛ ਕੀਤਾ। ਦਿਨ ਤਿਉਹਾਰ ਮਨਾਉਣੇ ਚਾਹੀਦੇ ਆ, ਪਰ ਗੱਲ ਆਉਂਦੀ ਹੈ ਕਿ ਤੂੰ ਦੁਨੀਆ ਨੂੰ ਮਨਾਉਣ ਲੱਗਿਆ ਖੁਦ ਕਦੋਂ ਮੰਨਣਾ? ਕਿ ਚਾਰੋਂ ਤਰਫ ਦੇਖੀਏ ਸਮਾਗਮ ਹੋਏ ਆ, ਵੱਡੇ ਵੱਡੇ ਸਮਾਗਮ ਹੋਏ ਆ, ਹਾਲੇ ਤੱਕ ਨਿਰੰਤਰ ਚੱਲ ਰਹੇ ਆ, 29 ਤਰੀਕ ਤੱਕ ਚੱਲਣੇ ਆ। ਕਿ 29 ਤਰੀਕ ਨੂੰ ਧੰਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸੀਸ ਦਾ ਸੰਸਕਾਰ ਕੀਤਾ ਸੀ ਕੀਰਤਪੁਰ ਸਾਹਿਬ ਵਿਖੇ, ਕਿ ਪਾਤਸ਼ਾਹ ਦੇ ਸੀਸ ਦਾ ਸੰਸਕਾਰ ਕੀਤਾ ਸੀ। ਇਸ ਕਰਕੇ 29 ਤਰੀਕ ਤੱਕ ਸਮਾਗਮ ਨੇ ਭਾਈ। ਹੁਣ ਐਡੇ ਵੱਡੇ ਸਮਾਗਮ ਚੱਲ ਰਹੇ, ਇਹ ਚੋਂ ਸਿੱਖੀ ਕਿੱਥੇ ਬਣੀ ਹੈ? ਕਿ ਸਿੱਖੀ ਬਣਨੀ ਕਿਵੇਂ ਹੈ? ਸਿੱਖੀ ਬਣਦੀ ਹੈ ਸੰਸਕਾਰਾਂ ਦੇ ਨਾਲ। ਤੂੰ ਕਿੱਧਰ ਤੁਰਿਆ ਫਿਰਦਾ ਬੰਦਿਆ? ਪਹਿਰਾਵੇ ਵਾਲਾ। ਪਹਿਰਾਵੇ ਵਾਲਾ ਬੰਦਾ ਇਹ ਨਹੀਂ ਕਿ ਸ਼ੁੱਧ ਹੈ। ਰੋਜ਼ ਦੇ ਕਾਂਡ ਸੁਣਦੇ ਆ, ਜਿਵੇਂ ਕੱਲ੍ਹ ਵੀ ਬਚਨ ਹੋਇਆ ਸੀ ਕਿ ਜਲੰਧਰ ਵਾਲਾ ਦੇਖੋ, ਛੋਟੀ ਜਿਹੀ ਬੱਚੀ 13 ਕੁ ਸਾਲ ਦੀ, ਉੱਤੇ ਦੀ ਸ੍ਰੀ ਸਾਹਿਬ, ਦਾੜ੍ਹਾ ਲੰਬਾ। ਹੁਣ ਕੀ ਕਹੇ ਵੀ ਕਕਾਰ ਨੇ ਇਹਨੂੰ ਸੰਭਾਲ ਲਿਆ? ਨਹੀਂ, ਉਹਨੂੰ ਸੰਭਾਲਣਾ ਸੰਸਕਾਰ ਨੇ। ਸਿੱਖੀ ਵੀ ਸੰਭਣੀ ਹੈ ਸੰਸਕਾਰਾਂ ਦੇ ਨਾਲ। ਅਸੀਂ ਬਾਹਰ ਮੁਖੀ ਤਾਂ ਧਰਮੀ ਹੈ, ਅੰਦਰ ਮੁਖੀ ਅਸੀਂ ਚੋਰ ਹਾਂ, ਠੱਗ ਹਾਂ।
ਇੱਕ ਪਿਤਾ ਦੇ ਨਹੀਂ ਹੋ ਸਕੇ, ਇੱਕ ਪਿਤਾ ਦਾ ਖੰਡੇ ਬਾਟੇ ਦਾ ਅੰਮ੍ਰਿਤ ਲੈ ਕੇ ਵੀ ਅਸੀਂ ਸਤਿਗੁਰ ਪਾਤਸ਼ਾਹ ਦੇ ਹੁਕਮ ਦੇ ਵਿੱਚ ਨਹੀਂ ਆ ਸਕੇ। ਬਾਹਰੋਂ ਭੇਖ ਹੈ, ਮਨੋਂ ਕੁਸੁੱਧਾ ਕਾਲੀਆਂ, ਅੰਦਰ ਮੈਲ ਆ, ਕਾਲੇ ਆ ਤੇ ਬਾਹਰ ਚਿੱਟੇ ਆ। ਪਾਤਸ਼ਾਹ ਕਹਿੰਦੇ ਮਨੋਂ ਕੁਸੁੱਧਾ ਕਾਲੀਆਂ ਬਾਹਰ ਚਿੱਟਵੀਆਂ। ਕਿੰਨੇ ਅਸੀਂ ਤਰ੍ਹਾਂ ਬਣੇ ਬੈਠੇ ਆ ਭਾਈ। ਹੁਣ ਸਾਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਕਹਿੰਦੇ ਆ ਕਿ ਭੇਦ ਭਾਵ ਨਹੀਂ ਭਾਈ, ਸਿੱਖੀ 'ਚ ਕੋਈ ਭੇਦ ਭਾਵ ਨਹੀਂ ਹੈ। ਤੇ ਐਸੀ ਦੁਨੀਆ ਨੂੰ ਦੇਖਦੇ ਆ, ਸੱਜਣਾਂ ਨੂੰ ਦੇਖਦੇ ਆ ਕਿ ਜਿਹਦਾ ਭਾਈ ਮੁਖੀਆ ਹੀ ਇਸ ਤਰ੍ਹਾਂ ਦੇ ਵਿਚਾਰ ਮਨ 'ਚ ਲਈ ਬੈਠਾ ਹੋਵੇ ਤੇ ਕੌਮ ਦਾ ਕੀ ਭਲਾ ਹੋਣਾ, ਘਰ ਦਾ ਕੀ ਭਲਾ ਹੋਣਾ, ਨਗਰ ਦਾ ਕੀ ਭਲਾ ਹੋਣਾ। ਉਹ ਤਾਂ ਲਾਹਨਤੀ ਬੰਦਾ ਹੋ ਗਿਆ ਨਾ ਕਿ ਭਾਈ ਜੇ ਤੂੰ ਹੀ ਇਹ ਕੰਮ ਕਰੇਗਾ ਤੇ ਬਾਕੀ ਦੁਨੀਆ ਤਾਂ ਤੇਰੇ ਮਗਰ ਹੀ ਤੁਰ ਪੈਣੀ ਹੈ ਨਾ। ਕੁਝ ਸਮਾਂ ਪਹਿਲਾਂ ਦੀ ਗੱਲ ਹੈ, ਸਾਡਾ ਮਿੱਤਰ ਹੁੰਦਾ ਸੀ ਇੱਕ, ਉਹ ਵਿਚਾਰਾ ਇੱਦਾਂ ਹੀ ਹੁਣ ਸਾਡੇ ਨਾਲ ਸੰਬੰਧ ਹੁੰਦੇ ਆ ਭਾਈ ਇਹਨਾਂ ਦੇ, ਉਹ ਸਾਊਂਡ ਸਪੀਕਰ ਵਾਲੇ ਹੁੰਦੇ ਆ ਵੀਰ ਸਾਡੇ, ਕਿਉਂਕਿ ਉਹਨਾਂ ਨਾਲ ਸਾਡਾ ਭਾਈ ਸਾਡੀ ਕਦਰ ਵੀ ਉਹਨਾਂ ਨਾਲ ਹੀ ਹੈ। ਜਿੰਨੀ ਵਧੀਆ ਸਾਊਂਡ ਹੁੰਦੀ ਹੈ ਉਨੇ ਵਧੀਆ ਸਾਡੇ ਜੋ ਅਸੀਂ ਕਥਾ ਕੀਰਤਨ ਜੋ ਵੀ ਪ੍ਰਚਾਰ ਕਰਦਾ ਨਾ, ਉਹ ਸਾਰਾ ਉਹਦੇ ਸਿਰ 'ਤੇ ਹੀ ਹੁੰਦਾ ਵਾ। ਜੇ ਉਹ ਮਾੜਾ ਤੇ ਚੰਗਾ ਭਲਾ ਪ੍ਰਚਾਰਕ ਵੀ ਥੱਲੇ ਬਹਿ ਜਾਂਦਾ। ਜੇ ਉਹ ਚੰਗਾ ਸਪੀਕਰ ਵਾਲਾ ਸਾਊਂਡ ਵਾਲਾ ਨਾ, ਤੇ ਫੇਰ ਭਾਈ ਭਾਵੇਂ ਮਾੜਾ ਵੀ ਹੋਵੇ ਤਾਂ ਵੀ ਉਹ ਸੁਰ ਰਾਗ ਕੱਢ ਕੇ ਵਧੀਆ ਬਣ ਹੀ ਜਾਂਦਾ, ਬੱਲੇ ਬੱਲੇ ਹੋ ਜਾਂਦੀ ਹੈ। ਇਹਦੇ ਨਾਲ ਬੈਠੇ ਇੱਦਾਂ ਹੀ ਸਮਾਗਮ ਸਮਾਪਤ ਹੋਇਆ, ਬੈਠੇ ਆ, ਹੁਣ ਘਰ ਦੇ ਵਾਲੇ ਪ੍ਰਸ਼ਾਦਾ ਤਾਂ ਛਕਾਉਣਾ ਹੀ ਹੁੰਦਾ ਸਭ ਸੰਗਤਾਂ ਨੂੰ। ਤੇ ਜੋ ਆਏ ਨੇ ਮਹਿਮਾਨ ਕੋਈ ਵੀ ਹੈ, ਗੈਸਟ ਜੋ ਦਿਖੇ ਆ, ਕਹਿੰਦੇ ਤੂੰ ਵੀ ਆ ਭਾਈ ਬੈਠੋ, ਆ ਜਾਓ ਭਾਈ ਬਾਬਾ ਜੀ ਬੈਠੋ, ਪ੍ਰਸ਼ਾਦ ਛਕੋ। ਨਾਲ ਹੀ ਸੱਜਣ ਮੈਂ ਕਿਹਾ ਆ ਜਾਓ ਵੀਰ ਜੀ, ਸਿੰਘ ਸਾਹਿਬ ਬੈਠੋ। ਕਿ ਨਹੀਂ ਬਾਬਾ ਜੀ ਮੈਂ ਤਾਂ ਸਾਊਂਡ ਸਰਵਿਸ। ਉਹ ਮੈਂ ਕਿਹਾ ਭਾਈ ਤੇਰੇ ਪੇਟ ਨਹੀਂ ਲੱਗਿਆ ਹੋਇਆ, ਜੇ ਤੂੰ ਸਾਊਂਡ ਸਰਵਿਸ ਵਾਲਾ ਵਾ ਤੇ ਤੂੰ ਲੰਗਰ ਨਹੀਂ ਛਕਦਾ ਹੁੰਦਾ? ਨਹੀਂ, ਕਹਿੰਦੇ ਛਕਦਾ ਤੇ ਤਾਂ ਤੁਹਾਡੇ ਬਾਬਾ ਜੀ ਮੈਂ ਕਿਹਾ ਨਹੀਂ ਭਾਈ, ਤੂੰ ਵੀ ਸਾਡੇ ਵਾਂਗ ਇੱਕ ਅੰਮ੍ਰਿਤਧਾਰੀ ਸਿੰਘ ਆ, ਤੇਰੀ ਕਿਹੜਾ ਕੋਈ ਸ਼ਰਾਬ ਪੀਤੀ ਹੋਈ ਹੈ ਜਾਂ ਮੂੰਹ 'ਚ ਤੰਬਾਕੂ ਬੀੜੀ ਲਾਈ ਹੋਵੇ। ਕਹਿੰਦੇ ਨਹੀਂ ਭਾਈ ਸਾਨੂੰ ਮੁਸ਼ਕ ਆਉਂਦਾ, ਪਾਸੇ ਹੋ ਜਾ। ਤੇ ਇੱਦਾਂ ਬੈਠੇ ਗੱਲਾਂ ਗੱਲਾਂ ਕਰਦੇ ਰਹੇ, ਪ੍ਰਸ਼ਾਦਾ ਪਾਣੀ ਛਕੇ। ਕਹਿੰਦੇ ਬਾਬਾ ਜੀ ਤੁਸੀਂ ਤਾਂ ਇੰਨਾ ਸੋਚਦੇ ਹੋ ਵੀ ਅਸੀਂ ਇੱਕ ਪਿਤਾ ਦੀ ਅੰਸ਼ ਬੰਸ ਹਾਂ, ਦਸ਼ਮੇਸ਼ ਪਿਤਾ ਦੇ, ਏਕ ਪਿਤਾ ਏਕਸ ਕੇ ਹਮ ਬਾਰਿਕ। ਇੱਦਾਂ ਹੀ ਗੱਲਾਂ ਚੱਲਦੀਆਂ, ਉਹਨਾਂ ਨੇ ਕੋਈ ਪੁਰਾਣੀ ਗੱਲ ਖੋਲ੍ਹ ਲਈ ਆਪਦੀ। ਕਹਿੰਦੇ ਇੱਕ ਪਰਿਵਾਰ ਦੇ ਘਰੇ ਗਏ ਆ, ਦਿਖਾਵੇ ਦੇ ਅੰਮ੍ਰਿਤਧਾਰੀ ਹੈ। ਕਹਿੰਦੇ ਜਿੰਨੇ ਉਹ ਪਖੰਡ ਕਰਦੇ ਆ, ਓਨਾ ਦੁਨੀਆ 'ਚ ਕਰਦਾ ਹੀ ਕੋਈ ਨਹੀਂ ਹੋਣਾ। ਕਹਿੰਦੇ ਮੈਂ 3 ਦਿਨ ਘਰੇ ਰਿਹਾ ਉਹਨਾਂ ਦੇ, ਅਖੰਡ ਪਾਠ ਸੀ। ਕਹਿੰਦੇ ਤਿੰਨੇ ਦਿਨ ਇੱਕ ਪਾਣੀ ਦਾ ਗਲਾਸ ਨਹੀਂ ਪੁੱਛਿਆ।
ਵੀ ਚਾਹ ਪਾਣੀ ਰੋਟੀ ਪਾਣੀ ਤੇ ਇਹ ਤਾਂ ਹੁੰਦਾ ਵੀ ਜੋ ਭਾਈ ਵੱਧ ਤੋਂ ਵੱਧ ਜੇ ਅਸੀਂ ਕਿਸੇ ਦੀ ਸੇਵਾ ਕਰ ਸਕੀਏ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਗੁਰਬਾਣੀ ਦੇ ਹੁਕਮ ਨੇ। ਕਹਿੰਦੇ 3 ਦਿਨ। ਮੈਂ ਕਿਹਾ ਵੀ ਇਹ ਕਿਵੇਂ ਹੋ ਸਕਦਾ ਵੀ ਉੱਥੇ ਤਾਂ ਕੋਈ ਵੀ ਜਾਵੇ, ਜਿੱਥੇ ਗੁਰੂ ਪਾਤਸ਼ਾਹ ਪ੍ਰਕਾਸ਼ ਹੋ ਗਏ ਉਹ ਤਾਂ ਕੇਵਲ ਤੋਂ ਕੇਵਲ ਸਾਂਝੀ ਜਗ੍ਹਾ ਹੋ ਜਾਂਦੀ ਹੈ ਕਿਸਮ ਦੀ, ਉੱਥੇ ਕਿਸੇ ਨੂੰ ਰੋਕ ਟੋਕ ਨਹੀਂ ਕਰ ਸਕਦੇ ਆਪਾਂ। ਉੱਥੇ ਰੋਕ ਕਰਨੀ ਹੈ ਤੇ ਕੇਵਲ ਤੋਂ ਕੇਵਲ ਮਾੜੇ ਵਿਕਾਰਾਂ ਦੀ, ਉਹ ਨਹੀਂ ਵਿਕਾਰ ਲਿਜਾਣੇ ਆਪਾਂ ਅੰਦਰ, ਇਨਸਾਨ ਤਾਂ ਕੋਈ ਵੀ ਜਾ ਸਕਦਾ। ਕਹਿੰਦੇ ਜੀ ਉਹਨਾਂ ਨੇ ਤਾਂ ਮੈਨੂੰ ਪਾਣੀ ਤੱਕ ਨਹੀਂ ਪੁੱਛਿਆ, 3 ਦਿਨ ਰਿਹਾ, ਤਿੰਨੇ ਦਿਨ ਨਾ ਚਾਹ ਨਾ ਕੋਈ ਲੰਗਰ ਨਾ ਕੋਈ, ਅਗਲਾ ਕਹਿੰਦਾ ਭੋਗ ਤੇ ਕਹਿੰਦਾ ਵੀ ਆ ਜਾਓ ਭਾਈ ਪ੍ਰਸ਼ਾਦਾ ਚੱਕ ਕੇ ਜਾਇਓ, ਆਪਾਂ ਤਾਂ ਨਿੰਗਦੇ ਕਰਦੇ ਨੂੰ ਕਹਿੰਦੇ। ਫਿਰ ਮੈਂ ਕਿਹਾ ਭਾਈ, ਫਿਰ ਉਹਨੇ ਜੋ ਗੱਲ ਕਹਿਣੀ ਸੀ ਮੈਂ ਕਹੀ, ਦਾਸ ਨੇ ਕਹੀ ਹੋਣਾ। ਮੈਂ ਕਿਹਾ ਜਾਤ ਦਾ ਵਖਰੇਵਾਂ ਭਾਈ, ਇਹਨਾਂ ਦੇ ਹਲੇ ਵੀ ਮਨਾਂ ਦੇ ਵਿੱਚ ਇਹੀ ਹੈ, ਆਹ ਜਿਹੜੀਆਂ ਜਾਤਾਂ ਪਾਤਾਂ ਚੱਕੀ ਫਿਰਦੇ ਆ, ਜਿਵੇਂ ਭਾਂਡੇ ਅਲੱਗ ਹੁੰਦੇ ਸੀ ਪਹਿਲਾਂ, ਹੁਣ ਵੀ ਦੇਖਦੇ ਆ ਕਈ ਘਰ ਮੂਰਖ ਅਗਿਆਨੀ ਪੁਰਖ ਨੇ ਕਿ ਆਪਦਾ ਚਾਹੇ ਸ਼ਰਾਬੀ ਕਬਾਬੀ ਹੋਵੇ ਨਾਲ ਬਿਠਾ ਲੈਣਗੇ, ਕਹਿਣਗੇ ਨਹੀਂ ਇਹ ਤਾਂ ਸੂਦਰ ਹੈ, ਨੀਚ ਹੈ, ਭੁੱਲ ਜੀ ਗਏ। ਇਤਿਹਾਸ ਨੂੰ ਚੇਤੇ ਰੱਖਿਆ ਕਰੋ। ਪੰਪਾ ਸਰ ਦਾ ਤੀਰਥ, ਉੱਥੇ ਵੀ ਤੁਹਾਡੇ ਵਰਗੇ ਮੂਰਖ ਅਗਿਆਨੀ ਲੋਕ ਸੀ, ਸਾਡੇ ਸੰਸਾਰੀਆਂ ਵਰਗੇ, ਉਹ ਵੀ ਸੀ ਭਾਈ ਪੰਡਤ ਬ੍ਰਾਹਮਣ ਸੰਨਿਆਸੀ। ਕਹਿੰਦੇ ਨਾ ਇਹਨੂੰ ਅਸੀਂ ਪਾਣੀ ਲੈਣ ਦਾ ਨੀਵੀਂ ਜਾਤ ਦੀ ਇਹ ਭੀਲਣੀ ਹੈ, ਤੇ ਕੀੜੇ ਪੈ ਗਏ ਉਹਦੇ ਵਿੱਚ ਪਾਣੀ 'ਚ। ਸਾਡੇ ਵੀ ਕੀੜੇ ਪਏ ਹੋਏ ਨੇ, ਸੱਚ ਪੁੱਛੋ ਤਾਂ ਕੀੜੇ ਪੈ ਗਏ, ਗੰਦਾ ਹੋ ਗਿਆ ਪਾਣੀ, ਕਿਸੇ ਦੇ ਬਰਤਨ ਲੋਕ ਨਾ ਮੁਸ਼ਕ ਆਵੇ ਭਾਈ ਉਹਨਾਂ ਦੇ ਸਥਾਨ ਤੋਂ। ਬੜੇ ਉਪਚਾਰ ਕੀਤੇ ਤੇ ਜਦੋਂ ਉੱਥੇ ਨਿੰਗਦੇ ਕਰਦੇ ਰਾਮ ਜੀ ਨਿਕਲੇ। ਹੁਣ ਤ੍ਰੇਤੇ ਦੇ ਅਵਤਾਰ ਸੀ ਭਾਈ। ਹੁਣ ਆਪਾਂ ਵੀ ਕਹਿੰਦੇ ਹਾਂ, ਕੋਈ ਵੱਡੀ ਗੱਲ ਹੁੰਦੀ ਹੈ, ਬਾਬਾ ਜੀ ਹੱਥ ਲਾ ਦਿਓ, ਆਹ ਕਰ ਦਿਓ, ਅਰਦਾਸ ਕਰ ਦਿਓ, ਉਹ ਕਰ ਦਿਓ। ਔਰ ਰਾਮ ਜੀ ਵੀ ਆਏ ਨੇ, ਕਹਿੰਦੇ ਜੀ ਕਿਰਪਾ ਕਰੋ, ਸਾਡਾ ਜੇ ਜਲ ਨਾ ਇਹ ਅਪਵਿੱਤਰ ਹੋ ਗਿਆ, ਮੁਸ਼ਕ ਮਾਰਦਾ, ਕੀੜੇ ਆ। ਤੇ ਰਾਮ ਜੀ ਕਹਿੰਦੇ ਭਾਈ ਮੈਂ ਤਾਂ ਭਾਵੇਂ ਨਹਾ ਵੀ ਲਵਾਂ ਤੇ ਤਾਂ ਨਹੀਂ ਪਵਿੱਤਰ ਹੋਣਾ, ਤੁਸੀਂ ਪੈਰਾਂ ਦੀ ਗੱਲ ਕਰਦੇ ਹੋ। ਕਹਿੰਦੇ ਜਿਹਨੂੰ ਤੁਸੀਂ ਧੱਕੇ ਮਾਰ ਕੇ ਕੱਢੇ ਆ ਉਹੀ ਇਹਦਾ ਉਧਾਰ ਕਰ ਸਕਦੀ। ਕਹਿੰਦੇ ਜਿਹਨੂੰ ਧੱਕੇ ਮਾਰ ਕੇ ਗਰੀਬੀ ਨਹੀਂ ਸਮਝ ਕੇ ਬਾਹਰ ਕੱਢਤਾ ਸੀ, ਸੂਦਰ ਕਹਿ ਕੇ ਧੱਕੇ ਮਾਰਤੇ ਸੀ ਨਾ, ਇਹ ਉਹਦੇ ਨਾਲ ਹੀ ਠੀਕ ਹੋਣਾ। ਮੈਂ ਤਾਂ ਵਿੱਚ ਬਹਿ ਜਾ ਚਾਹੇ ਇਹਦੇ ਨਹਾਉਣ ਲੱਗ ਜਾ ਤਾਂ ਨਹੀਂ ਕੁਛ ਹੋਣਾ ਇਹਦਾ, ਉਲਟਾ ਮੈਂ ਵੀ ਗੰਦਾ ਹੋ ਜਾਣਾ ਵਾ। ਫਿਰ ਗਏ ਭਾਈ, ਹੁਣ ਪਤਾ ਸੀਗਾ ਵੀ ਜਦੋਂ ਅੱਤ ਦੀ ਗੱਲ ਪੈ ਗਈ ਹੈ ਵੀ ਹੁਣ ਨਹੀਂ ਬਚਦੇ, ਵੀ ਹੁਣ ਕਰਨਾ ਹੀ ਪੈਣਾ। ਮਰਦਾ ਬੰਦਾ ਕੀ ਨਹੀਂ ਕਰਦਾ, ਅੱਕ ਚੱਬਣਾ ਹੀ ਪੈਂਦਾ।
ਕਿ ਜਦੋਂ ਜਾ ਕੇ ਬੁਲਾਇਆ, ਫਿਰ ਆਈ ਭਾਈ ਮੇਰੇ ਰਾਮ ਜੀ ਨਾਲ ਨੇ, ਖੜ੍ਹੇ ਨੇ। ਉਹ ਤਾਂ ਰਾਮ ਭਗਤ ਨਹੀਂ ਸੀ ਨਾ, ਇਹਦੇ ਜੂਠੇ ਬੇਰ ਖਾ ਕੇ ਆਏ ਸੀ ਰਾਮ ਜੀ ਅਵਤਾਰ। ਤ੍ਰੇਤੇ ਦਾ ਐਡਾ ਵੱਡਾ ਅਵਤਾਰ, ਦੁਨੀਆ ਮੰਨਦੀ ਹੈ, ਦੁਨੀਆ ਪੂਜਦੀ ਹੈ, ਉਹਨਾਂ ਦੇ ਸੰਸਕਾਰਾਂ ਤੇ ਚੱਲਦੀ ਹੈ। ਅਸੀਂ ਉਹਨਾਂ ਨਾਲ ਵੀ ਉੱਚੇ ਹੋਏ ਬੈਠੇ ਹਾਂ, ਹੰਕਾਰੀ ਹੋਏ ਬੈਠੇ ਹਾਂ, ਤੇ ਡੁੱਬੇ ਹੀ ਤਾਂ ਹੋਏ, ਮਰੇ ਹੀ ਤਾਂ ਹੋਏ ਹਾਂ। ਕਿ ਕਈ ਸਥਾਨਾਂ ਦੇਖਿਆ ਨਾ, ਸਾਡੇ ਪ੍ਰਬੰਧਕਾਂ ਕਰਕੇ ਹੀ ਨਾ ਸਿੱਖੀ ਦਾ ਬੇੜਾ ਗਰਕ ਹੋਇਆ ਪਿਆ। ਚੰਗੇ ਭਲੇ ਜਿਹੜੇ ਸੱਜਣ ਅੰਮ੍ਰਿਤਧਾਰੀ ਸੀ, ਖੰਡੇ ਵੱਟ ਦੀ ਪੌਲ ਚੱਕੀ ਸੀ, ਸੇਵਾਵਾਂ ਕਰਦੇ ਸੀ, ਗੱਤਕੇ ਦੀਆਂ ਸੇਵਾਵਾਂ ਕਰਦੇ ਸੀ। ਹੁਣ ਕਈ ਨਗਰਾਂ 'ਚ ਜਾਈਦਾ, ਦੇਖੀਦਾ ਕਿੱਧਰ ਗਏ, ਬਸ ਬਾਬਾ ਜੀ ਕੀ ਕਰਨਾ, ਗੁਰਦੁਆਰੇ ਤਾਂ ਆਹ ਹੁੰਦਾ ਉਹ ਹੁੰਦਾ, ਇਸ ਤਰ੍ਹਾਂ ਦੇ ਹੈ। ਭਾਵ ਨਹੀਂ ਸੇਵਾ ਕਰਨੀ ਆਉਂਦੀ ਹੁੰਦੀ, ਪਾਸੇ ਹੋਵੋ। ਆਪਣਾ ਤਾਂ ਸਿੱਧੀ ਗੱਲ ਹੁੰਦੀ, ਕਿਤੇ ਵੀ ਹੋਵੇ, ਕਿਤੇ ਗਿੱਟੇ ਲੱਗੇ ਚਾਹੇ ਮੋਢੇ ਲੱਗੇ, ਕਿ ਭਾਈ ਪਾਸੇ ਹੋਵੋ, ਸਿੱਖੀ ਨੂੰ ਬਰਬਾਦ ਨਾ ਕਰੋ, ਤੁਹਾਡੇ ਕਰਕੇ ਸਿੱਖੀ ਖਰਾਬ ਹੁੰਦੀ ਹੈ। ਕਈ ਵਾਰ ਤਾਂ ਇਹ ਲੱਗਦਾ ਕਿ ਨਗਰਾਂ ਦੇ ਵਿੱਚ ਵੀ ਨਾ RSS ਵਾਲੇ ਬੰਦੇ ਬਹਿ ਗਏ ਆ ਕਿ ਜੋ ਸਿੱਖੀ ਦਾ ਘਾਣ ਕਰ ਰਹੇ ਨੇ। ਅਤਾ ਸੁਤਾ ਕੁਛ ਨਹੀਂ ਹੁੰਦਾ। ਬਸ ਇੱਕ ਤਾਂ ਇਹ ਹੈ ਵੀ ਸਿੱਧੀ ਗੱਲ ਹੈ, ਜੋ ਅਕਾਲ ਤਖਤ ਸਾਹਿਬ ਹੈ, ਜੋ ਉਹਦੇ ਹੁਕਮ ਨੇ ਮਾਣ ਮਰਿਆਦਾ, ਉਹ ਹਰ ਇੱਕ ਨਗਰ ਦੇ ਗੁਰੂ ਘਰ 'ਚ ਹੁੰਦੀ ਹੈ। ਉੱਥੇ ਕਿਸੇ ਡੇਰੇ ਦਾ, ਕਿਸੇ ਸਾਧ ਦਾ, ਕਿਸੇ ਸੰਸਥਾ ਦਾ ਕੋਈ ਮਤਲਬ ਨਹੀਂ ਹੈ। ਤੁਸੀਂ ਉਹ ਬਾਹਰੋਂ ਬਾਹਰ ਆਪਣੇ ਘਰ ਰੱਖੋ। ਪਰ ਨਹੀਂ, ਇੱਕ ਪੈਸੇ ਦਾ ਜ਼ੋਰ ਹੰਕਾਰ ਹੁੰਦਾ ਕਿ ਪਤਾ ਨਹੀਂ ਸਾਡੇ ਕੋਲ ਪੈਸਾ ਬੜਾ, ਪਤਾ ਇਹ ਨਹੀਂ ਪਤਾ ਲੱਗਦਾ ਵੀ ਕਦੋਂ ਵਾਹਿਗੁਰੂ ਦੀ ਨਿਗਾਹ ਬਦਲ ਜਾਣੀ ਹੈ ਨਾ। ਇੱਥੇ ਤਾਂ ਚੰਗੇ ਚੰਗੇ ਨਦਰੋ ਪੱਠੀ ਜੇ ਕਰੇ ਸੁਲਤਾਨਾ ਘਾਉ ਕਰਾਏਂਦਾ, ਨਿੱਤ ਬਾਣੀ ਪੜ੍ਹਦੇ ਆ। ਕਹਿੰਦੇ ਜੇ ਉਹਦੀ ਨਜ਼ਰ ਬਦਲ ਗਈ, ਰਾਜੇ ਵੀ ਭੀਖ ਮੰਗਣ ਲੱਗ ਜਾਂਦੇ। ਦਰ ਮੰਗੇ ਭਿੱਖ ਨਾ ਪਾਏਂਦਾ। ਕਹਿੰਦੇ ਦਰ ਤੇ ਕਿਤੇ ਮੰਗਣ ਜਾਏਗਾ ਤੈਨੂੰ ਭੀਖ ਤੱਕ ਨਹੀਂ ਮਿਲਣੀ। ਇਹ ਜਾਂ ਹੁੰਦਾ ਸਾਡੇ ਲੋਕਾਂ 'ਚ ਵੀ ਹੈਗਾ, ਦੁਨੀਆ ਦੇ ਵਿੱਚ ਐਸੇ ਅਸੀਂ ਵੀ ਹਾਂ, ਹੋਰ ਕਿੱਥੋਂ ਆਉਣੇ ਆ। ਮਤ ਨਹੀਂ, ਗੁਰਮਤ ਨਹੀਂ ਹੈ, ਘਟ ਰਹੀ ਹੈ ਸਿੱਖੀ, ਕਦੇ ਸੋਚਿਆ ਹੀ ਨਹੀਂ। ਹਰ ਚੀਜ਼ 'ਚ ਬਦਲਾਵ ਚਾਹੁੰਦੇ ਆ। ਘਰ ਦੇ ਵਿੱਚ ਨੂਣ ਮਿਰਚ ਹੁੰਦੇ ਆ ਨਾ, ਮਿਰਚ ਮਸਾਲੇ, ਚਾਹ ਪੱਤੀ ਹੁੰਦੀ ਹੈ, ਵਰਤਦੇ ਆ ਨਾ। ਜੇ ਕਦੇ ਖਰਾਬ ਲੱਗੇ ਨਾ, ਇੱਕ ਅੱਧਾ ਪੈਕਟ ਬਾਅਦ ਦੂਜੇ ਨੂੰ ਨਹੀਂ ਇਹ ਕੰਪਨੀ ਦਾ ਲੈਣਾ ਹੀ ਨਹੀਂ, ਪਾਸੇ ਕਰੋ, ਖਰਾਬ ਹੈ। ਉਹ ਭਾਈ ਜਦੋਂ ਪਤਾ ਲੱਗੇ ਸਭ ਕੁਝ ਖਰਾਬ ਹੋ ਰਿਹਾ ਹੈ ਕਿ ਏਕਤਾ ਪ੍ਰੇਮ ਨਗਰ ਤਾਂ ਖਤਮ ਹੁੰਦੀ ਜਾ ਰਹੀ ਹੈ, ਤੇ ਪਾਸੇ ਹੋਵੋ, ਆਪਣਾ ਕੋਹੜ ਨਾ ਪਾਓ ਇੱਥੇ ਮੂਰਖ ਅਗਿਆਨੀਆਂ ਵਾਲਾ। ਇੱਥੇ ਗੁਰਮਤਿ ਚਾਹੀਦੀ ਹੈ, ਗਿਆਨ ਚਾਹੀਦਾ ਵਾ।
ਹੁਣ ਪੰਪਾਸਰ ਤੀਰਥ ਦੇ ਉੱਤੇ ਜਦੋਂ ਨਾ ਭੀਲਣੀ ਨੇ ਪੈਰ ਪਾਏ, ਸਾਰਾ ਪਵਿੱਤਰ ਜਲ ਹੋ ਗਿਆ। ਅੱਜ ਸਾਰੇ ਹੀ ਹਿੰਦੂ ਜੋ ਵੀ ਉੱਤੇ ਜਾਂਦਾ ਉੱਥੇ ਦਾ ਜਲ ਲੈਂਦੇ ਆ ਨਾ, ਇਹ ਸਭ ਤੋਂ ਪਹਿਲਾਂ ਉਸ ਭੀਲਣੀ ਦੇ ਪੈਰਾਂ ਨਾਲ ਪਵਿੱਤਰ ਹੋਏ। ਸਮਝ ਲਓ ਕਿ ਉਹਦੇ ਚਰਨਾਂ ਵਿੱਚ ਪੀਂਦੇ। ਭੁੱਲ ਗਏ ਅਸੀਂ, ਭੁੱਲ ਗਏ ਅਸੀਂ ਗੁਰੂ ਨਾਨਕ ਸਾਹਿਬ ਦੇ ਬਚਨਾਂ ਨੂੰ, ਭੁੱਲ ਗਏ ਹਾਂ ਗੁਰੂ ਨਾਨਕ ਸਾਹਿਬ ਦੀ ਸਿੱਖੀ ਨੂੰ। ਇਹ ਤਾਂ ਬੰਦੇ ਆ ਨਾ, ਲਾਲਚੀ ਬੰਦੇ ਆ, ਮਾਇਆ ਦੇ ਵਪਾਰੀ ਹੈ। ਇਹ ਬਾਕੀ RSS ਦੇ ਬੰਦੇ ਆ ਬਈ, ਇਹ ਜੋ ਸਿੱਖੀ ਨੂੰ ਖਰਾਬ ਕਰ ਰਹੇ ਆ। ਆਪਾਂ ਨਹੀਂ ਇਹਨਾਂ ਨੂੰ ਸਿੱਖ ਮੰਨਦੇ ਬਈ, ਨਾ ਦਾਸ ਮੰਨੇ ਨਾ ਗੁਰੂ ਨਾਨਕ ਸਾਹਿਬ ਮੰਨਣ। ਤਾਂ ਹੀ ਤਾਂ ਭਾਈ ਨਰਕ ਭੋਗਦੇ ਆ, ਜਿਉਂਦੇ ਜੀ ਨਰਕ ਘਰੇ ਪਿਆ ਵਾ। ਇਹ ਹਾਲਾਤ ਕਿਉਂ ਹੈ? ਕਿਉਂਕਿ ਹੰਕਾਰੀ ਹੋ ਗਏ, ਸੱਚ ਨੂੰ ਭੁੱਲੇ ਹੋਏ। ਕਿ ਜਿੱਥੇ ਤਾਂ ਭਾਈ ਅਸੀਂ ਸੇਵਾ ਕਰਨੀ ਹੈ ਉੱਥੇ ਤਾਂ ਕਹਿੰਦਾ ਖੁੱਲ੍ਹਾ ਸੱਦਾ ਆਓ ਭਾਈ, ਨਹੀਂ ਭਾਈ ਖਾਸ ਖਾਸ ਮਹਾਰਾਜ ਘਰੇ ਨੇ, ਤਾਂ ਇਹਨੂੰ ਇਹਨੂੰ ਬੁਲਾਉਣਾ ਜੀ। ਇੱਦਾਂ ਹੁੰਦਾ ਨਗਰਾਂ ਦੇ ਵਿੱਚ, ਲੋਕਾਂ ਦੇ ਹੁੰਦਾ ਭਾਈ, ਇਸ ਤਰ੍ਹਾਂ ਹੀ। ਇਤਨੇ ਉਹ ਸੱਜਣ ਕਹਿੰਦਾ ਭਾਈ, ਕਹਿੰਦੇ ਬਾਬਾ ਜੀ ਮੈਨੂੰ ਤਾਂ ਚਾਹ ਪਾਣੀ ਨਹੀਂ ਪੁੱਛਿਆ ਉਹਨਾਂ ਨੇ। ਮੈਂ ਕਿਹਾ ਵੀ ਇਹ ਤਾਂ ਬਹੁਤ ਗੱਲ ਗਲਤ ਹੈ, ਵੀ ਇੱਦਾਂ ਥੋੜ੍ਹੀ ਹੁੰਦਾ ਵਾ, ਗੁਰੂ ਮਹਾਰਾਜ ਘਰ ਨੇ, ਇਹ ਤਾਂ ਜੋ ਵੀ ਆਉਂਦਾ ਪਤਾ ਨਹੀਂ ਗੁਰੂ ਨਾਨਕ ਸਾਹਿਬ ਨੇ ਕਿਹਦੇ ਰੂਪ ਵਿੱਚ ਬਣ ਕੇ ਆ ਜਾਣਾ। ਉਹਨੇ ਕਿਤੇ ਗਾ ਵੀ ਰੱਥ ਤੇ ਚੜ੍ਹ ਕੇ ਆਉਣਾ ਵਾ ਗੁਰੂ ਨਾਨਕ ਸਾਹਿਬ ਨੇ, ਵੀ ਵੱਡੀ ਸਾਰੀ ਲੈਟ ਜਗੂਗੀ ਜਦੋਂ ਆਉਣਗੇ। ਉਹਦੇ ਨਾਲ ਤਾਂ ਹੁਣ ਗਰੀਬੀ ਗਦਾ ਹਮਾਰੀ ਵਾਲਾ ਬਚਨ ਨਿਭਾਉਂਦੇ ਹੋਏ ਜੇ ਦਸ਼ਮੇਸ਼ ਪਿਤਾ ਜੀ ਬਚਨ ਕਰਦੇ, ਇਨ ਹੀ ਕਿਰਪਾ ਸੇ ਸਜੇ ਹਮ ਨਹੀਂ ਤੋ ਮੋਸੋ ਗਰੀਬ ਕਰੋੜ ਪਰੇ। ਕਿ ਹੁਣ ਦੇਖਦੇ ਆ ਨਾ, ਉੱਦਾਂ ਸਾਡੇ ਹੰਕਾਰ ਬੜੇ ਸੀ ਵੀ ਹੁਣ ਪਤਾ ਵੀ ਪੁੱਤਰ ਵਿਦੇਸ਼ ਬੈਠਾ ਵਾ, ਜਾਂ ਤਾਂ ਹੈ ਹੀ ਨਹੀਂ, ਜਾਂ ਵਿਆਹ ਨਹੀਂ ਹੁੰਦੇ, ਔਲਾਦ ਹੀ ਅੱਗੇ ਕੋਈ ਨਹੀਂ। ਇਹ ਤਾਂ ਅਰਦਾਸ ਕਰਦੇ ਸੱਚੇ ਪਾਤਸ਼ਾਹ ਹਰ ਇੱਕ ਦੇ ਘਰ ਦੇ ਵਿੱਚ ਨਿਤ ਅਰਦਾਸ ਤੇਰੀ ਕਿਤੇ ਹਰੇਕ ਮਾਤਾ ਭੈਣਾਂ ਦੀ ਕੁੱਖ ਸੁਲੱਖਣੀ ਕਰੀ ਦਸ਼ਮੇਸ਼ ਪਿਤਾ ਜੀ, ਹਰੇਕ ਦੇ ਘਰੇ ਦੁੱਧ ਪੁੱਤ ਨਹੁੰ ਦੀ ਬਖਸ਼ਿਸ਼ ਕਰ। ਨਿਤ ਦੀ ਅਰਦਾਸ, ਜਿੰਨੀ ਅਰਦਾਸਾਂ ਦਾਸ ਕਰਦਾ ਨਾ, ਹਰ ਵੇਲੇ ਇਹ ਕਹਿਣਾ ਹੀ ਕਹਿਣਾ ਹੁੰਦਾ, ਭਾਵੇਂ ਖੁਸ਼ੀ ਦੀ ਆ ਭਾਵੇਂ ਮਰਗ ਦੀ, ਕੋਈ ਵੀ ਇਹ ਲਫ਼ਜ਼ ਕਹਿਣਾ ਹੀ ਹੈ ਕਿ ਸੱਚੇ ਪਾਤਸ਼ਾਹ ਸੰਸਾਰ ਵਸਦਾ ਰਹੇ। ਹੁਣ ਬੇਨਤੀਆਂ ਤਾਂ ਕਰਦੇ ਆ ਪਰ ਸੁਣਨੀ ਜਾਂ ਕਰਨੀ ਤਾਂ ਉਹਨੇ ਕਹਿਣਾ ਇਹਦੇ ਤਾਂ ਕਰਮ ਹੀ ਇੰਨੇ ਮਾੜੇ ਆ ਬਈ, ਕਿਵੇਂ ਕਰਦੀ ਹੈ ਪੂਰੀਆਂ। ਉਹੀ ਹਾਲ ਸਾਡੇ ਆ ਬਈ ਕਿ ਹੁਣ ਬਹੁਤੇ ਘਰਾਂ ਦੇ ਵਿੱਚ ਚਾਰੋਂ ਤਰਫ ਦੇਖ ਲਓ ਕਿ ਹੁਣ ਪਤਾ ਵੀ ਅਣਸਰਦੇ ਨੂੰ ਕੰਮ ਹੁਣ ਕਿ ਜਿਹੜੇ ਕਹਿੰਦੇ ਸਾਡੇ ਭਾਂਡਿਆਂ 'ਚ ਨਾ ਖਾਇਓ ਨਾ, ਹੁਣ ਉਹਨਾਂ ਨੂੰ ਉਹਨਾਂ ਤੋਂ ਹੀ ਆਪਣੇ ਭਾਂਡਿਆਂ 'ਚ ਖਾਣੇ ਬਣਵਾਉਂਦੇ ਆ, ਮਿਹਨਤਾਂ ਕਰ ਕਰਕੇ ਸਾਡੀਆਂ ਰੋਟੀਆਂ ਲਾਹ ਦੇ, ਦਾਲ ਬਣਾ ਦੇ, ਸਬਜ਼ੀ ਬਣਾ ਦੇ। ਉਹ ਮੈਂ ਤਾਂ ਇਹਨਾਂ ਨੂੰ ਕਹਿੰਦਾ ਤੁਹਾਡੇ ਨਾਲ ਸ਼ਰਾਬੀ ਭਲਾ, ਉਹ ਸ਼ਰਾਬੀਆਂ 'ਚ ਘੱਟੋ ਘੱਟ ਏਕਤਾ ਤਾਂ ਹੁੰਦੀ ਹੈ।
ਕਿ ਇੱਕੋ ਗਲਾਸ 'ਚ ਸਾਰੇ ਰਲ ਮਿਲ ਕੇ ਪੀ ਜਾਂਦੇ ਆ। ਫਿਰ ਚੰਗੇ ਤੁਸੀਂ ਜਾਂ ਉਹ ਚੰਗੇ ਆ ਜਿਹੜੇ ਵਿਤਕਰੇ ਪਾਉਂਦੇ ਆ। ਹੁਣ ਉਹ ਗਿਆਨੀ ਧਿਆਨੀ ਚੰਗੇ ਆ, ਦਾੜ੍ਹੀਆਂ ਕੇਸਾਂ ਵਾਲੇ ਚੰਗੇ ਸੀ, ਜਿਨ੍ਹਾਂ ਨੂੰ 25 ਸਾਲ ਰਾਜ ਕਰਕੇ 5 ਵਾਰ ਮੁੱਖ ਮੰਤਰੀ ਬਣੇ। ਇਹ ਨਹੀਂ ਚੇਤੇ ਆਇਆ ਕਿ ਸਾਡੇ ਇਤਿਹਾਸਕ ਸਥਾਨ ਕਿ ਇਹਨਾਂ ਨੂੰ ਪਵਿੱਤਰ ਕਰੀਏ ਭਾਈ, ਪਵਿੱਤਰ ਸ਼ਹਿਰ ਦਾ ਦਰਜਾ ਦਈਏ। ਉਹਨਾਂ ਤੇ ਚੇਤੇ ਨਹੀਂ, ਸਾਨੂੰ ਤਾਂ ਅੱਜ ਵਾਲੇ ਹੀ ਭਲਾ ਭਾਈ। ਕੋਈ ਉਹਨੂੰ ਸ਼ਰਾਬੀ ਕਹਿੰਦਾ, ਕੋਈ ਕੁਛ ਕਹਿੰਦਾ, ਕੋਈ ਕਮਲਾ ਕਹਿੰਦਾ, ਕੋਈ ਕੁਛ ਕਹਿੰਦਾ, ਸਾਨੂੰ ਇਹੀ ਮਨਜ਼ੂਰ ਹੈ। ਉਹਨੇ ਉਦਮ ਤਾਂ ਕੀਤਾ, ਅੱਗੇ ਦੇਖੋ ਵਾਹਿਗੁਰੂ ਕੀ ਕੁਛ ਕਰਦਾ। ਤੇ ਹੁਣ ਉਹਨਾਂ ਨੇ ਜੋ ਗੱਲ ਕਹੀ ਸੀ ਗਲਿਆਰੇ ਦੀ, ਉਹ ਕਹਿੰਦੇ ਨਹੀਂ ਭਾਈ, ਜੋ ਪੁਰਾਤਨ ਅੰਮ੍ਰਿਤਸਰ ਸਾਹਿਬ ਹੈ, ਹੁਣ ਉਹ ਕਿੰਨਾ ਕਾ ਭਾਈ, ਉਹ ਤਾਂ ਹੁਣ ਪੜ੍ਹੇ ਲਿਖੇ ਦੱਸ ਸਕਦੇ ਵੀ ਕਿੱਥੇ ਕੁ ਤੱਕ ਹੱਦ ਆ, ਵੀ ਚਾਰੋਂ ਤਰਫ ਜਿੰਨਾ ਵੀ ਉੱਥੇ ਬੀੜੀ, ਸਿਗਰਟ, ਤੰਬਾਕੂ, ਨਸ਼ਾ, ਈਵਨ ਜਿੱਥੇ ਵੀ ਹੁਣ ਉੱਥੇ ਤੁਸੀਂ ਚਾਰੋਂ ਤਰਫ ਦੇਖੋਗੇ, ਕਿਤੇ ਅੰਮ੍ਰਿਤਸਰ ਜਾਓਗੇ ਨਾ, ਜਿਹਨੇ ਨਿੱਕੇ ਨਿੱਕੇ ਹੋਟਲ ਹੈ, ਉਹਨਾਂ ਦੇ ਵਿੱਚ ਇਕੱਲੀ ਰਿਹਾਇਸ਼ ਨਹੀਂ, ਦੇਹ ਵਪਾਰ ਦੇ ਧੰਦੇ ਚੱਲਦੇ ਆ। ਉਹ ਚੋਂ ਬਾਹਲੇ ਸਰਦਾਰ ਨੇ, ਸਿੱਖ ਨੇ। ਕੀ ਕਰੀਏ ਦਾੜ੍ਹੀ ਕੇਸ ਨੂੰ ਭਾਈ, ਸਾਡੇ ਤਾਂ ਮੋਨੇ ਭਲੇ ਚੰਗੇ ਆ, ਸਿੱਖੀ ਤਾਂ ਨਿਭਾਉਂਦੇ ਆ, ਸ਼ਰਧਾ ਭਾਵਨਾ ਤਾਂ ਹੈ ਉਹਨਾਂ ਦੇ ਵਿੱਚ। ਸਾਡੀ ਸ਼ਰਧਾ ਭਾਵਨਾ ਕੀ ਹੋ? ਤੇਰੀ ਸਿੱਖੀ ਨੂੰ ਅਸੀਂ ਕੀ ਕਰਨਾ ਭਾਈ, ਤੇਰੇ ਦਾੜ੍ਹੀ ਕੇਸਾਂ ਨੂੰ, ਤੇਰੀਆਂ ਮਰਿਆਦਾ ਨੂੰ ਕੀ ਕਰਨਾ, ਜੇ ਸਿੱਖੀ ਨੂੰ ਹੀ ਦਾਗ ਲੱਗ ਰਿਹਾ, ਕਲੰਕ ਰਹੇ, ਐਸੇ ਅਸੀਂ ਲੋਕ। ਇਸ ਕਰਕੇ ਸਤਿਗੁਰ ਪਾਤਸ਼ਾਹ ਕਹਿੰਦੇ ਮੇਰਾ ਤੇਰੇ ਨਾਲ ਸੰਬੰਧ ਹੀ ਕੋਈ ਨਹੀਂ ਹੈ, ਤੂੰ ਭੁੱਲ ਗਿਆ ਜਿੰਨਾ ਕਰਕੇ ਭਾਈ ਇਹ ਸਿੱਖੀ ਬਣਨੀ ਹੈ। ਇਹ ਉਹੀ ਸਿੱਖ ਸੀ ਭਾਈ ਜਿਹੜੇ ਭੁੱਖੇ ਭਾਣੇ। ਹੁਣ ਇਤਿਹਾਸ ਤਾਂ ਤੁਹਾਨੂੰ ਪਤਾ ਹੀ ਹੈ, ਰੰਗਰੇਟਿਆਂ ਦੇ ਸਭ ਤੋਂ ਉੱਚੇ, ਇਹ ਤਾਂ ਕੋਈ ਸ਼ੱਕ ਹੀ ਨਹੀਂ, ਡਾਊਟ ਨਹੀਂ ਨਾ। ਇਹ ਤਾਂ ਕਿਤਾਬ ਚੱਕ ਕੇ ਦੇਖ ਲਓ ਕੋਈ ਵੀ ਇਤਿਹਾਸਕ, ਤਾਂ ਸਾਨੂੰ ਸਭ ਤੋਂ ਵੱਧ ਇਹਨਾਂ ਦਾ ਇਤਿਹਾਸ। ਭੁੱਖੇ ਭਾਣੇ ਗੁਰੂ ਦੇ ਨਾਲ ਖੜਨਾ, ਕਦੇ ਨਹੀਂ ਕਿਹਾ ਗੁਰੂ ਮਹਾਰਾਜ ਜੀ ਅਸੀਂ ਭੁੱਖੇ ਬੈਠੇ ਹਾਂ, ਸਾਡੀ ਤਨਖਾਹ ਨਹੀਂ, ਅਸੀਂ ਚੱਲੇ। ਚੱਲਣ ਨਾਲ ਤਾਂ ਗੱਲ ਹੀ ਕੋਈ ਨਹੀਂ, ਇੱਥੇ ਤਾਂ ਖੜਨ ਵਾਲਾ। ਭਾਈ ਵੀਰ ਸਿੰਘ, ਭਾਈ ਧੀਰ ਸਿੰਘ, ਬੜੀਆਂ ਇਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਉਹਨਾਂ ਦੇ ਇਤਿਹਾਸ ਨੂੰ ਮਿਟਾਉਣ ਦੀ, ਨਹੀਂ ਮਿਟਣ ਦੇਣਾ ਬਈ, ਕਿਵੇਂ ਮਿਟਾ ਦੋਗੇ, ਕੌਣ ਹੋ ਤੁਸੀਂ, ਤੁਹਾਡੀ ਕੀ ਹਸਤੀ ਹੈ। ਭਾਈ ਵੀਰ ਸਿੰਘ, ਧੀਰ ਸਿੰਘ ਵਰਗੇ ਜਿਹੜੇ ਗੁਰੂ ਕਹਿੰਦਾ ਮੈਂ ਰਫਲ ਪਰਖਣੀ ਹੈ, ਖੜ ਕੇ ਸਾਹਮਣੇ ਜਾ ਕੇ ਮਹਾਰਾਜ ਮੇਰੇ ਤੇ ਟੈਸਟ ਕਰੋ। ਤੇ ਪਾਤਸ਼ਾਹ ਕਹਿੰਦੇ ਆ ਇਹ ਕੋਈ ਦੀਵਾਲੀ ਦਾ ਪਟਾਕਾ ਨਹੀਂ ਹੈ, ਗੋਲੀ ਹੈ, ਵਿੱਚ ਦੇ ਨਿਕਲਣੀ, ਉੱਤੇ ਚਲੇ ਜਾਣਾ ਤੁਸੀਂ। ਕਹਿੰਦੇ ਪਾਤਸ਼ਾਹ ਜੀ ਉੱਤੇ ਤਾਂ ਜਾਣਾ ਚਾਹੁੰਦੇ ਹਾਂ ਅਸੀਂ। ਦੇਖੋ ਸਿੱਖੀ ਕਿੱਡੀ ਵੱਡੀ ਹੈ, ਆਪਾਂ ਹਰੇਕ ਗੱਲ ਤੇ ਮਾੜੀ ਜਿਹੀ ਦੁੱਖ ਤੇ ਜਦੀ ਭੱਜ ਲੈਂਦੇ ਹਾਂ। ਗੁਰੂ ਹੁਕਮ ਕਰਦਾ, ਹੁਕਮ ਨਹੀਂ ਮੰਨਦੇ। ਤੇ ਕਿੱਥੇ ਦੇਖੋ ਭਾਈ ਗੁਰੂ ਦੇ ਪਿਆਰੇ, ਐਵੇਂ ਥੋੜ੍ਹੀ ਪਾਤਸ਼ਾਹ ਨੇ ਵੀ ਉਹਦਾ ਕੋਈ ਧਨ ਦੌਲਤ ਦੇਖ ਕੇ ਜਾਂ ਹੋਰ ਦੇਖ ਕੇ ਆਪਣਾ ਪੁੱਤਰ ਬਣਾ ਲਿਆ, ਰੰਗਰੇਟਾ ਗੁਰੂ ਕਾ ਬੇਟਾ। ਪੜ੍ਹਿਆ ਨਾ ਇਤਿਹਾਸ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਮਹਾਰਾਜ ਦਾ ਸ਼ਤਾਬਦੀ ਤੇ ਲੱਗਿਆ ਨਾ ਏਡੇ ਏਡੇ ਸਟਾਲ ਦੀਵਾਨ ਹੁੰਦੀ ਆ ਨਾ ਚਰਚਾ, ਕਿਉਂਕਿ ਭਾਈ ਸੇਵਾ ਕੀਤੀ ਹੈ, ਪੁੱਤਰ ਬਣਾਏ ਆ, ਤੇ ਹੁਣ ਪੁੱਤਰ ਬਣਾਇਆ ਤੇ ਪੁੱਤਰ ਵਾਲਾ ਫਰਜ਼ ਵੀ ਤਾਂ ਨਿਭਾਉਣਾ ਹੀ ਆ। ਸੱਚ ਦੇ ਮਾਰਗ ਤੇ ਚੱਲਣਾ ਹੀ ਚੱਲਣਾ ਵਾ। ਅਸੀਂ ਕਿਹੜਾ ਝੂਠੇ ਆ, ਅਸੀਂ ਕਿਹੜਾ ਬਦਾਵਾ ਦਿੱਤਾ ਕਦੇ ਗੁਰੂ ਪਾਤਸ਼ਾਹ ਨੂੰ, ਨਾ ਪਹਿਲਾਂ ਦਿੱਤਾ ਨਾ ਹੁਣ ਦੇਣਾ ਵਾ। ਕਿਸੇ ਰੂਪ 'ਚ ਹੋਈਏ ਗੁਰੂ ਦਾ ਲੜ ਨਹੀਂ ਛੱਡਦੇ, ਗੁਰੂ ਦੇ ਬਚਨਾਂ ਨਾਲ ਜੁੜੇ ਆ, ਸਿੱਖੀ ਨਿਭਾਵਾਂਗੇ ਜਿੰਨੀ ਨਿਭਾ ਹੁੰਦੀ ਹੈ। ਪਾਤਸ਼ਾਹ ਜਿੰਨਾ ਮੱਤ ਦਿੰਦਾ, ਮੱਤ ਦੇਣ ਵਾਲਾ ਵੀ ਉਹੀ ਹੈ ਤੇ ਖੋਹਣ ਵਾਲਾ ਵੀ ਉਹੀ ਹੈ। ਜਿਹਨੂੰ ਨਰਕ ਸਿੱਟਣਾ ਵਾ ਉਹਨੂੰ ਜਿਉਂਦੇ ਜੀ ਵੀ ਨਰਕ ਸਿੱਟਦਾ, ਮਰੇ ਨੂੰ ਵੀ ਸਿੱਟਦਾ, ਚੱਲ ਨਰਕਾਂ ਦੇ ਵਿੱਚ, ਕਿਉਂਕਿ ਮੈਨੂੰ ਤੇਰੀ ਲੋੜ ਨਹੀਂ। ਪਾਤਸ਼ਾਹ ਕਹਿੰਦੇ ਗੁਰੂ ਦੇ ਬਚਨ ਕਮਾਲ ਹੈ। ਆ ਬਚਨ ਕੀਤਾ ਪਾਤਸ਼ਾਹ ਨੇ, ਕੋਟ ਅਪਰਾਧ ਮਿਟੇ ਹਰ ਸੇਵਾ। ਅੱਜ ਤੱਕ ਤੇਤੋਂ ਪਾਪ ਹੋ ਗਏ, ਛੱਡ ਦੇ, ਸਤਿਗੁਰ ਦੀ ਸ਼ਰਨੀ ਆ ਜਾ, ਸਾਰੇ ਹੀ ਸਾਫ਼ ਹੋ ਜਾਣਗੇ। ਉਹ ਜਿਹੜਾ ਸੱਜਣ ਠੱਗ ਤਉ ਜ਼ਿੰਦਗੀ ਲੋਕਾਂ ਨੂੰ ਲੁੱਟਦਾ ਰਿਹਾ, ਮਾਰਦਾ ਰਿਹਾ, ਪਤਾ ਨਹੀਂ ਕੀ ਕੁਛ ਕਰਦਾ ਸੀ ਪਾਪ, ਪਰ ਇੱਕ ਵਾਰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋ ਗਏ। ਵੱਡੇ ਭਾਗ ਉਹਨਾਂ ਦੇ ਭਾਗ ਵੱਡੇ ਸੀ, ਤੇ ਵੱਡੇ ਭਾਗ ਹੋਣ ਕਾਰਨ ਹੀ ਭਾਈ ਉਹਨੂੰ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋ ਗਏ, ਮਿਲ ਗਏ ਤੇ ਮੱਤ ਦਿੱਤੀ। ਤੇ ਜਿੱਥੇ ਨਾਲ ਠੱਗ ਸੀ ਫਿਰ ਇਕੱਲਾ ਸੱਜਣ ਹੀ ਰਹਿ ਗਿਆ, ਕਿਉਂਕਿ ਸੇਵਾ ਕੀਤੀ ਹੈ। ਕਿ ਜਿਸ ਨੇ ਭਾਈ ਆਪਣਾ ਗੁਰੂ ਦੇ ਬਚਨ ਮੰਨ ਲਏ ਉਹਦਾ ਪਾਰ ਉਤਾਰਾ ਹੋ ਗਿਆ। ਗਣਕਾ ਪਾਪਣ ਵੀ ਸਾਰੀ ਜ਼ਿੰਦਗੀ ਮੰਦ ਕਰਮ ਕਰਦੀ ਰਹੀ, ਪਾਪ ਕਰਦੀ ਰਹੀ ਹੈ, ਦੇਹ ਦਾ ਵਪਾਰ ਕਰਦੀ ਰਹੀ ਹੈ, ਸਿਰਫ ਪੈਸਾ ਹੀ ਪੈਸਾ ਸੀ। ਇੱਕ ਵਾਰ ਇੱਕ ਸਾਧ ਚਾ ਮਿਲ ਗਿਆ, ਇੱਕ ਵਾਰ ਇੱਕ ਸਾਧ ਮਿਲਿਆ, ਉਹਨੇ ਗੁਰਮੰਤਰ ਦਿੱਤਾ, ਲੈ ਭਾਈ ਤੈਨੂੰ ਹੁਣ ਸਮੱਤ ਦੇ ਕੇ ਜਾਂਦੇ ਆ, ਆ ਮੇਰਾ ਕੰਮ ਕਰਦੀਂ। ਫਿਰ ਤੋਤੇ ਵਾਲੀ ਕਹਾਣੀ ਸਭ ਜਾਣਦੇ ਹੀ ਆਪਾਂ, ਹੁਣ ਬਾਹਲਾ ਆਪਾਂ ਵਖਰੇਵਾਂ ਕੀ ਪਾਉਣਾ। ਕਹਿੰਦੇ ਗਣਕਾ ਇੰਨੀ ਪਾਪਣ ਸੀ, ਫਿਰ ਵੀ ਇੱਕ ਬਚਨਾਂ ਦੇ ਨਾਲ ਉਹਦਾ ਪਾਰ ਉਤਾਰਾ ਹੋ ਗਿਆ, ਸਾਰੇ ਪਾਪ ਖਤਮ ਹੋ ਜਾਂਦੇ ਆ। ਕਿ ਉਸੇ ਤਰ੍ਹਾਂ ਹੀ ਭਾਈ ਜੇ ਤੂੰ ਵਿਗੜਿਆ ਹੋਇਆ ਅੱਜ ਵੀ ਸੁਧਰ ਜਾ, ਤੂੰ ਤਾਂ ਪਰ ਦਿਨੋਂ ਦਿਨ ਵਿਗੜਦਾ ਜਾ ਰਿਹਾ ਤੇ ਤੇਰਾ ਕੋਈ ਭਲਾ ਨਹੀਂ, ਨਾ ਲੋਕ ਦੇ ਵਿੱਚ ਨਾ ਪਰਲੋਕ ਦੇ ਵਿੱਚ, ਤੇਰੇ ਅਪਰਾਧ ਨਹੀਂ ਮਿਟਣੇ, ਤੇਰੀ ਤਾਂ ਫਿਰ ਹੁਣ ਦੇਹ ਹੀ ਮਿਟੂਗੀ, ਸਰੀਰ ਮਿਟੂਗਾ, ਤੂੰ ਹੁਣ ਖਤਮ ਵੈਸੇ।